ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories classic ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਪਸੰਦ ਜ਼ਰੂਰ ਕਰੋਗੇ। ਸ਼ੁਰੂ ਕਰਦੇ ਹਾਂ ਦੋਸਤੋ ਆਪਣੀ ਅੱਜ ਦੀ ਇਹ ਸਿੱਖਿਆ ਦੇਣ ਵਾਲੀ ਕਹਾਣੀ। ਕਈ ਵਾਰ ਮਾਪਿਓ ਦੇ ਵਿੱਚ ਹੋ ਰਹੇ ਲੜਾਈ ਝਗੜਿਆਂ ਦੇ ਕਾਰਨ ਬੱਚਿਆਂ ਦੀ ਜ਼ਿੰਦਗੀ ਤੇ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਇਸੇ ਵਿਸ਼ੇ ਨੂੰ ਦਰਸਾਉਂਦੀ ਅੱਜ ਦੀ ਕਹਾਣੀ ਇੱਕ ਵਾਰ ਪੂਰੀ ਜ਼ਰੂਰ ਸੁਣਨਾ। ਚਾਚੀ ਹਰਜੀਤ ਕੌਰ ਦੇ ਆਉਣ ਤੋਂ ਬਾਅਦ ਸਾਰਿਆਂ ਦੇ ਚਿਹਰੇ ਤੇ ਫਿਰ ਉਮੀਦ ਦੀ ਕਿਰਨ ਜਾਗ ਉੱਠੀ ਅਤੇ ਸਾਰੇ ਬਹੁਤ ਖੁਸ਼ ਹੋ ਗਏ। ਖੁਸ਼ ਹੁੰਦੇ ਵੀ ਕਿਉਂ ਨਾ, ਕਿਉਂਕਿ ਚਾਚੀ 2 ਸਾਲਾਂ ਬਾਅਦ ਰੂਪੀ ਲਈ ਰਿਸ਼ਤਾ ਲੈ ਕੇ ਜੋ ਆਈ ਸੀ। ਮੁੰਡਾ ਬਹੁਤ ਪੜ੍ਹਿਆ ਲਿਖਿਆ ਸੀ। 2 ਸਾਲ ਕੈਨੇਡਾ ਰਹਿ ਕੇ ਪੈਸਾ ਵੀ ਬਹੁਤ ਕਮਾ ਕੇ ਲਿਆਇਆ ਸੀ। ਮੁੰਡੇ ਦੀ ਉਮਰ 31 ਸਾਲ ਅਤੇ ਰੂਪੀ ਦੀ ਉਮਰ 27 ਸਾਲ ਦੀ ਸੀ। ਖਾਨਦਾਨ ਵੀ ਚੰਗਾ ਸੀ ਤੇ ਰਿਸ਼ਤਾ ਵੀ ਮੁੰਡੇ ਵਾਲਿਆਂ ਵੱਲੋਂ ਹੀ ਆਇਆ ਸੀ। ਇਹ ਰਿਸ਼ਤਾ ਨਿੰਦਣ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਜਿਸ ਕਾਰਨ ਕਰਕੇ ਰੂਪੀ ਦਾ ਰਿਸ਼ਤਾ ਨਹੀਂ ਹੋ ਰਿਹਾ ਸੀ, ਹੁਣ ਉਹ ਪ੍ਰੋਬਲਮ ਵੀ ਠੀਕ ਹੋ ਗਈ ਸੀ। ਹਰ ਮਾਂ-ਪਿਓ ਦੀ ਤਰ੍ਹਾਂ ਰੂਪੀ ਦੇ ਮੰਮੀ ਪਾਪਾ ਵੀ ਕਹਿੰਦੇ ਸੀ ਕਿ ਉਹ ਆਪਣੀ ਧੀ ਨੂੰ ਵਿਆਹ ਕੇ ਉਸਦੇ ਸਹੁਰੇ ਘਰ ਭੇਜ ਦੇਣ, ਫਿਰ ਵੀ ਉਸਦਾ ਵਿਆਹ ਨਹੀਂ ਹੋ ਰਿਹਾ ਸੀ। ਦੋ ਭਰਾਵਾਂ ਦੀ ਇਕਲੌਤੀ ਭੈਣ, ਖਾਂਦੇ ਪੀਂਦੇ ਘਰ ਦੀ ਕੁੜੀ ਅਤੇ ਬਹੁਤ ਹੀ ਘੱਟ ਬੋਲਣ ਵਾਲੀ ਤੇ ਬਹੁਤ ਹੀ ਠੰਡੇ ਸੁਭਾਅ ਦੀ ਸੀ ਰੂਪੀ। ਰੂਪੀ ਘਰ ਦੇ ਕੰਮ ਵੀ ਸਾਰੇ ਜਾਣਦੀ ਸੀ। ਇਹੋ ਜਿਹੀ ਕੁੜੀ ਲਈ ਰਿਸ਼ਤਿਆਂ ਦੀ ਕਮੀ ਨਹੀਂ ਸੀ, ਪਰ ਸਮੱਸਿਆ ਤਾਂ ਉਦੋਂ ਆਉਂਦੀ ਜਦੋਂ ਉਸਦੇ ਰਿਸ਼ਤੇ ਦੀ ਗੱਲ ਕਿਤੇ ਚੱਲਦੀ ਅਤੇ ਜਦੋਂ ਗੱਲ ਸ਼ੁਰੂ ਹੁੰਦੀ ਉਦੋਂ ਤਾਂ ਰੂਪੀ ਠੀਕ ਰਹਿੰਦੀ, ਪਰ ਜਦੋਂ ਰਿਸ਼ਤਾ ਪੱਕਾ ਹੋਣ ਦੀ ਗੱਲ ਹੁੰਦੀ ਤਾਂ ਉਸ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ। ਹੱਥ ਪੈਰ ਠੰਡੇ ਹੋ ਜਾਂਦੇ, ਸਰੀਰ ਕੰਬਣ ਲੱਗ ਜਾਂਦਾ ਤੇ ਬੁੱਲ੍ਹ ਨੀਲੇ ਹੋ ਜਾਂਦੇ। ਉਹ ਬਸ ਅੱਖਾਂ ਖੋਲ੍ਹ ਕੇ ਹੀ ਦੇਖਦੀ ਰਹਿੰਦੀ ਤੇ ਜ਼ੁਬਾਨ ਤਾਂ ਜਿਵੇਂ ਪੱਥਰ ਹੀ ਬਣ ਜਾਂਦੀ ਸੀ। ਸਾਰੇ ਪੁੱਛ-ਪੁੱਛ ਕੇ ਹਾਰ ਜਾਂਦੇ, ਕੁਝ ਤਾਂ ਦੱਸ ਤੈਨੂੰ ਕੀ ਹੁੰਦਾ ਹੈ, ਕੁਝ ਤਾਂ ਦੱਸ ਰੂਪੀ। ਪਰ ਰੂਪੀ ਦੀ ਜ਼ੁਬਾਨ ਤੇ ਤਾਂ ਜਿਵੇਂ ਤਾਲਾ ਹੀ ਲੱਗ ਜਾਂਦਾ ਸੀ। ਬਸ ਕਦੇ-ਕਦੇ ਇਸ ਤਰ੍ਹਾਂ ਕਹਿੰਦੀ ਕਿ ਨਹੀਂ, ਮੈਂ ਵਿਆਹ ਨਹੀਂ ਕਰਵਾਉਣਾ, ਮੈਨੂੰ ਬਚਾ ਲਓ, ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਮਰ ਜਾਵਾਂਗੀ ਪਰ ਵਿਆਹ ਨਹੀਂ ਕਰਾਵਾਂਗੀ। ਫਿਰ ਰਿਸ਼ਤੇ ਨੂੰ ਮਨ੍ਹਾ ਕਰ ਦਿੱਤਾ ਜਾਂਦਾ। ਸ਼ੁਰੂ-ਸ਼ੁਰੂ ਵਿੱਚ ਤਾਂ ਉਸਦੀ ਹਾਲਤ ਨੂੰ ਘਰਦਿਆਂ ਨੇ ਛੁਪਾ ਕੇ ਰੱਖਿਆ। ਰਿਸ਼ਤੇ ਆਉਂਦੇ ਰਹੇ ਤੇ ਉਹੀ ਸਮੱਸਿਆ ਸਾਹਮਣੇ ਆਉਂਦੀ ਰਹੀ। ਹੌਲੀ-ਹੌਲੀ ਗੱਲ ਰਿਸ਼ਤੇਦਾਰਾਂ ਨੂੰ ਅਤੇ ਪਿੰਡ ਵਿੱਚ ਵੀ ਪਤਾ ਲੱਗ ਗਈ। ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਪਈਆਂ। ਕੋਈ ਉਸ ਨੂੰ ਜਾਦੂ ਟੂਣਿਆਂ ਵਾਲਿਆਂ ਦੇ ਕੋਲ ਲੈ ਕੇ ਜਾਣ ਦੀ ਗੱਲ ਕਹਿੰਦਾ ਤੇ ਕੋਈ ਗੁਰਦੁਆਰੇ ਲੈ ਕੇ ਜਾਣ ਦੀ ਗੱਲ ਕਰਦਾ, ਕੋਈ ਡਾਕਟਰ ਨੂੰ ਵਿਖਾਉਣ ਦੀ ਗੱਲ ਕਰਦਾ। ਪਰ ਰੂਪੀ ਨੂੰ ਜੇ ਕੋਈ ਬਿਮਾਰੀ ਹੁੰਦੀ ਤਾਂ ਹੀ ਉਸ ਦਾ ਇਲਾਜ ਹੁੰਦਾ। ਇੱਕ ਦਿਨ ਰੂਪੀ ਦੀ ਮਾਸੀ ਨੂੰ ਭੂਆ ਨੇ ਕਹਿ ਦਿੱਤਾ ਕਿ ਮੈਨੂੰ ਤਾਂ ਦਾਲ ਵਿੱਚ ਕੁਝ ਕਾਲਾ ਲੱਗਦਾ ਹੈ, ਚਾਹੇ ਕੋਈ ਮੰਨੇ ਜਾਂ ਨਾ ਮੰਨੇ, ਮੈਨੂੰ ਤਾਂ ਲੱਗਦਾ ਹੈ ਕੋਈ ਮੁੰਡੇ ਦਾ ਚੱਕਰ ਹੈ। ਅਤੇ ਰੂਪੀ ਡਰਦੀ ਆਪਣੇ ਪਿਓ ਦੇ ਕੋਲ ਮੂੰਹ ਨਹੀਂ ਖੋਲ੍ਹਦੀ, ਨਹੀਂ ਤਾਂ ਇਹ ਕਿਵੇਂ ਹੋ ਸਕਦਾ ਹੈ, ਇੰਨੇ ਚੰਗੇ-ਚੰਗੇ ਰਿਸ਼ਤਿਆਂ ਨੂੰ ਜਵਾਬ ਦੇ ਰਹੀ ਹੈ।
ਇਹ ਜਿੱਥੇ ਕਹੂਗੀ ਉੱਥੇ ਹੀ ਇਹਦਾ ਵਿਆਹ ਕਰ ਦਿਆਂਗੇ, ਘੱਟ ਤੋਂ ਘੱਟ ਰੋਜ਼ ਦੀ ਪਰੇਸ਼ਾਨੀ ਤਾਂ ਖਤਮ ਹੋਵੇ। ਹਾਂ ਦੀਦੀ, ਲੱਗਦਾ ਤਾਂ ਮੈਨੂੰ ਵੀ ਕੁਝ ਇਸ ਤਰ੍ਹਾਂ ਦਾ ਹੀ ਹੈ, ਪਰ ਮੇਰੇ ਤੋਂ ਇਸ ਦੀ ਹਾਲਤ ਦੇਖੀ ਨਹੀਂ ਜਾਂਦੀ। ਕਿਤੇ ਨਾ ਕਿਤੇ ਤਾਂ ਹੋ ਹੀ ਜਾਵੇਗਾ। ਇੱਕੋ ਇੱਕ ਤਾਂ ਭਾਣਜੀ ਹੈ ਮੇਰੀ, ਰਿਸ਼ਤਾ ਲੱਭਣਾ ਹੀ ਪਵੇਗਾ। ਇੱਕ ਦਿਨ ਬੜੇ ਪਿਆਰ ਨਾਲ ਮਾਸੀ ਨੇ ਰੂਪੀ ਨੂੰ ਪੁੱਛਿਆ ਕਿ ਤੇਰੇ ਦਿਲ ਵਿੱਚ ਕੀ ਹੈ? ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦੇ। ਕੋਈ ਮੁੰਡਾ ਤੈਨੂੰ ਪਸੰਦ ਹੈ ਤਾਂ ਮੈਨੂੰ ਦੱਸ। ਮਾਸੀ ਦੀ ਗੱਲ ਸੁਣ ਕੇ ਰੂਪੀ ਮਾਸੀ ਵੱਲ ਦੇਖਦੀ ਹੀ ਰਹੀ, ਜਿਵੇਂ ਇਸ ਦੁਨੀਆ ਦਾ ਸਭ ਤੋਂ ਵੱਡਾ ਕਲੰਕ ਉਸ ਦੇ ਮੱਥੇ ਤੇ ਲੱਗ ਗਿਆ ਹੋਵੇ। ਕੁਝ ਚਿਰ ਸੋਚਣ ਤੋਂ ਬਾਅਦ ਕਹਿੰਦੀ, ਮਾਸੀ ਤੂੰ ਇਸ ਤਰ੍ਹਾਂ ਸੋਚਿਆ ਵੀ ਕਿਵੇਂ ਕਿ ਮੈਂ ਤੁਹਾਨੂੰ ਇਹੋ ਜਿਹੀ ਲੱਗਦੀ ਹਾਂ, ਐਡਾ ਵੱਡਾ ਕਦਮ ਉਠਾ ਸਕਦੀ ਹਾਂ। ਮਾਸੀ ਕਹਿੰਦੀ, ਨਹੀਂ ਬੇਟਾ, ਇਹ ਕੋਈ ਗੁਨਾਹ ਜਾਂ ਪਾਪ ਨਹੀਂ ਹੈ। ਬਸ ਮੈਂ ਤਾਂ ਤੇਰੇ ਦਿਲ ਦੀ ਗੱਲ ਜਾਣਨਾ ਚਾਹੁੰਦੀ ਹਾਂ ਤੇ ਤੇਰਾ ਘਰ ਵਸਾਉਣਾ ਚਾਹੁੰਦੀ ਹਾਂ। ਕੀ ਦੱਸਾਂ ਮਾਸੀ, ਮੈਂ ਤਾਂ ਖੁਦ ਹੈਰਾਨ ਹਾਂ ਕਿ ਰਿਸ਼ਤੇ ਦੀ ਗੱਲ ਚੱਲਦੇ ਹੀ ਮੈਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ। ਬਸ ਇਹ ਸਮਝ ਲਓ ਮੈਨੂੰ ਵਿਆਹ ਦੇ ਨਾਂ ਤੋਂ ਨਫ਼ਰਤ ਹੈ। ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਨਾ ਚਾਹੁੰਦੀ। ਰੂਪੀ ਸਿਰ ਝੁਕਾ ਕੇ ਬਸ ਗੱਲਾਂ ਕਰਦੀ ਰਹੀ ਤੇ ਫਿਰ ਸੱਚਮੁੱਚ 17 ਤੋਂ 27 ਸਾਲ ਦੀ ਹੋ ਗਈ, ਪਰ ਉਸਨੇ ਵਿਆਹ ਲਈ ਹਾਂ ਨਾ ਕੀਤੀ। ਹਾਲਾਂਕਿ ਕਈ ਵਾਰ ਰੂਪੀ ਨੂੰ ਵਿਆਹ ਦਾ ਅਹਿਸਾਸ ਜ਼ਰੂਰ ਹੁੰਦਾ ਸੀ ਕਿ ਮਾਂ-ਪਿਓ ਨਹੀਂ ਰਹਿਣਗੇ ਅਤੇ ਭਰਾ ਵਿਆਹ ਤੋਂ ਮਗਰੋਂ ਆਪਣੀ ਘਰ ਗ੍ਰਹਿਸਤੀ ਵਿੱਚ ਰੁੱਝ ਜਾਣਗੇ ਤੇ ਉਸ ਨੂੰ ਕੌਣ ਸਹਾਰਾ ਦੇਵੇਗਾ। ਮੈਨੂੰ ਵੀ ਵਿਆਹ ਕਰਕੇ ਆਪਣਾ ਘਰ ਵਸਾਉਣਾ ਚਾਹੀਦਾ ਹੈ। ਉਸ ਦੀਆਂ ਸਾਰੀਆਂ ਸਹੇਲੀਆਂ ਦੇ ਵਿਆਹ ਹੋ ਚੁੱਕੇ ਸੀ ਤੇ ਉਹਨਾਂ ਦੇ ਬੱਚੇ ਵੀ ਹੋ ਗਏ ਸੀ ਤੇ ਹੁਣ ਇਸ ਉਮਰ ਵਿੱਚ ਉਸ ਲਈ ਇੰਨਾ ਚੰਗਾ ਰਿਸ਼ਤਾ ਆਇਆ ਸੀ ਅਤੇ ਹੁਣ ਸਾਰਿਆਂ ਨੂੰ ਇਹੀ ਉਮੀਦ ਸੀ ਕਿ ਉਹ ਸਮਝਦਾਰ ਹੋ ਗਈ ਹੋਵੇਗੀ ਤੇ ਸੋਚ ਸਮਝ ਕੇ ਫੈਸਲਾ ਲਵੇਗੀ। ਪਰ ਰੂਪੀ ਨੇ ਇਸ ਵਾਰ ਵੀ ਮਨ੍ਹਾ ਕਰ ਦਿੱਤਾ। ਇੱਕ ਹਫ਼ਤਾ ਤਾਂ ਉਹ ਇਸ ਉਧੇੜ-ਬੁਣ ਵਿੱਚ ਹੀ ਲੱਗੀ ਰਹੀ। ਫਿਰ ਆਖਰ ਵਿੱਚ ਉਸ ਨੂੰ ਇਹੀ ਲੱਗਿਆ ਕਿ ਉਹ ਵਿਆਹ ਵਰਗੇ ਰਿਸ਼ਤੇ ਨੂੰ ਸਮਝ ਨਹੀਂ ਸਕੂਗੀ। ਉਸ ਦਿਨ ਉਹ ਰੱਜ ਕੇ ਰੋਈ। ਇਹਨਾਂ ਸਾਰੀਆਂ ਗੱਲਾਂ ਵਿੱਚ ਉਸ ਦਾ ਕਸੂਰ ਸਿਰਫ ਇਹੀ ਸੀ ਕਿ ਉਸ ਨੂੰ ਲੱਗਦਾ ਸੀ ਕਿ ਉਸ ਨੂੰ ਕੋਈ ਵੀ ਖੁਸ਼ੀ ਦੇਣ ਦੇ ਲਾਇਕ ਨਹੀਂ ਹੈ। ਸਾਰੀ ਰਾਤ ਉਹ ਇਹੀ ਗੱਲਾਂ ਸੋਚਦੀ ਰਹੀ ਤੇ ਸਵੇਰੇ ਫੇਰ ਤੋਂ ਉਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਦੌਰਾ ਪੈ ਗਿਆ। ਮਾਂ ਰੂਪੀ ਦਾ ਸਿਰ ਗੋਦ ਵਿੱਚ ਰੱਖੀ ਬੈਠੀ ਸੀ। ਦੋਵੇਂ ਭਰਾ ਵਾਰੀ-ਵਾਰੀ ਉਸ ਨੂੰ ਦੇਖਣ ਆਉਂਦੇ ਤੇ ਪਿਓ ਉਸ ਦੇ ਕੋਲ ਸਿਰ ਝੁਕਾ ਕੇ ਬੈਠਾ ਸੋਚ ਰਿਹਾ ਸੀ, ਆਖਿਰ ਕੀ ਗੱਲ ਹੈ? ਮੇਰੀ ਧੀ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ ਘਰ ਵਿੱਚ ਅਤੇ ਅਸੀਂ ਸਾਰੇ ਵੀ ਇਸ ਨੂੰ ਕਿੰਨਾ ਪਿਆਰ ਕਰਦੇ ਹਾਂ। ਫਿਰ ਕਿਹੜਾ ਦੁੱਖ ਇਸ ਨੂੰ ਅੰਦਰੇ ਅੰਦਰ ਹੀ ਖਾਈ ਜਾ ਰਿਹਾ ਹੈ? ਪਰ ਰੂਪੀ ਦੇ ਚਿਹਰੇ ਦੀ ਝੂਠੀ ਜਿਹੀ ਮੁਸਕਰਾਹਟ ਨੂੰ ਕੋਈ ਵੀ ਸਮਝ ਨਹੀਂ ਸਕਿਆ। ਰੂਪੀ ਨੇ ਬਹੁਤ ਕੋਸ਼ਿਸ਼ ਕੀਤੀ ਖੁਦ ਨੂੰ ਬਦਲਣ ਦੀ, ਜ਼ਿੰਦਗੀ ਦੇ ਕੌੜੇ ਸੱਚ ਦਾ ਸ਼ੀਸ਼ਾ ਖੁਦ ਨੂੰ ਦਿਖਾਉਣ ਦੀ, ਪਰ ਉਸ ਨੂੰ ਕੁਝ ਵੀ ਸਮਝ ਨਾ ਆਉਂਦਾ। ਬੈੱਡ 'ਤੇ ਪਈ ਉੱਪਰ ਛੱਤ ਵੱਲ ਦੇਖਦੀ-ਦੇਖਦੀ ਉਹ ਪੁਰਾਣੀਆਂ ਗੱਲਾਂ ਬਾਰੇ ਸੋਚਣ ਲੱਗ ਪਈ।
ਭਰਾ ਦੀ ਆਵਾਜ਼ ਵੱਲ ਧਿਆਨ ਗਿਆ, ਜਿਸ ਨੇ ਗੁੱਸੇ ਨਾਲ ਪਹਿਲਾਂ ਗਮਲੇ ਨੂੰ ਪੈਰ ਮਾਰਿਆ, ਫਿਰ ਅੰਦਰ ਆ ਕੇ ਮੰਮੀ ਨੂੰ ਕਹਿਣ ਲੱਗਿਆ, ਮੰਮੀ, ਤੁਸੀਂ ਪਾਪਾ ਨੂੰ ਸਮਝਾ ਦਿਓ। ਉਸ ਨੂੰ ਕੁਝ ਤਾਂ ਸੋਚਣਾ ਚਾਹੀਦਾ ਹੈ, ਉਹ ਕੀ ਬੋਲਦਾ ਹੈ। ਉਹ ਕਿਤੇ ਵੀ ਸਾਨੂੰ ਝਿੜਕਣਾ ਤੇ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਸਾਡੀ ਇੱਜ਼ਤ ਦਾ ਉਹਨੂੰ ਭੋਰਾ ਖਿਆਲ ਨਹੀਂ। ਹੁਣ ਅਸੀਂ ਬੱਚੇ ਤਾਂ ਨਹੀਂ ਰਹੇ। ਮੰਮੀ ਨੇ ਹੜਬੜਾਉਂਦੀ ਹੋਈ ਨੇ ਆ ਕੇ ਜੈਦੀਪ ਵੱਲ ਵੇਖਿਆ ਤੇ ਉਸ ਨੇ ਮਨ ਹੀ ਮਨ ਭੜਾਸ ਕੱਢ ਲਈ। 16 ਸਾਲਾਂ ਦਾ ਜੈਦੀਪ ਮੰਮੀ ਨੂੰ ਆਪਣੇ ਪਿਓ ਦੇ ਵਿਵਹਾਰ ਦੀ ਸ਼ਿਕਾਇਤ ਕਰ ਰਿਹਾ ਸੀ ਤੇ ਮੰਮੀ ਮੌਕੇ ਦੀ ਨਜ਼ਾਕਤ ਨੂੰ ਸਮਝ ਕੇ ਜੈਦੀਪ ਨੂੰ ਸਮਝਾ ਰਹੀ ਸੀ। ਮੰਮੀ ਨੇ ਕਿਹਾ, ਬੇਟਾ, ਮੈਂ ਤੇਰੇ ਪਾਪਾ ਨੂੰ ਸਮਝਾਵਾਂਗੀ ਕਿ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖੇ। ਪਰ ਬੇਟਾ, ਤੂੰ ਵੀ ਇਹ ਸਮਝਦਾ ਹੈ ਕਿ ਤੇਰੇ ਪਾਪਾ ਤੈਨੂੰ ਕਿੰਨਾ ਪਿਆਰ ਕਰਦੇ ਹਨ, ਤੇਰੀ ਹਰ ਫਰਮਾਇਸ਼ ਪੂਰੀ ਕਰਦੇ ਹਨ। ਜਦੋਂ ਉਸ ਨੂੰ ਗੁੱਸਾ ਆਉਂਦਾ ਹੈ ਤਾਂ ਉਸ ਤੋਂ ਖੁਦ ਨੂੰ ਰੋਕਿਆ ਨਹੀਂ ਜਾਂਦਾ। ਇਹੀ ਕਮੀ ਹੈ ਉਸ ਦੀ। ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਕਰਨਾ ਉਸ ਦੀ ਆਦਤ ਬਣ ਗਈ ਹੈ। ਛੋਟੀਆਂ-ਛੋਟੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰੋ। ਜੈਦੀਪ ਕਹਿਣ ਲੱਗਿਆ, ਰਹਿਣ ਦੇ ਮੰਮੀ, ਪਾਪਾ ਨੂੰ ਸਾਡੀ ਫਿਕਰ ਕਿੱਥੇ ਹੈ? ਕਿਤੇ ਵੀ ਸਾਡੀ ਬੇਇੱਜ਼ਤੀ ਕਰ ਦਿੰਦੇ ਹਨ, ਦੋਸਤਾਂ ਦੇ ਸਾਹਮਣੇ ਕੁਝ ਵੀ ਕਹਿ ਦਿੰਦੇ ਹਨ। ਉੱਥੇ ਕੌਣ ਦੇਖਦਾ ਹੈ ਕਿ ਪਾਪਾ ਸਾਨੂੰ ਕਿੰਨਾ ਪਿਆਰ ਕਰਦੇ ਹਨ। ਉਹ ਸਾਡਾ ਮਜ਼ਾਕ ਬਣਾ ਦਿੰਦੇ ਹਨ। ਜੈਦੀਪ ਹਜੇ ਗੁੱਸੇ ਵਿੱਚ ਬੋਲੀ ਹੀ ਜਾ ਰਿਹਾ ਸੀ ਤੇ ਉਸਦੀ ਮੰਮੀ ਮੱਥਾ ਫੜ ਕੇ ਬੈਠ ਗਈ। ਮੈਂ ਕੀ ਕਰਾਂ, ਤੁਸੀਂ ਤਾਂ ਮੈਨੂੰ ਸੁਣਾ ਕੇ ਚਲੇ ਜਾਂਦੇ ਹੋ, ਮੈਂ ਕਿਸ ਨੂੰ ਆਖਾਂ? ਤੁਹਾਨੂੰ ਕੀ ਪਤਾ, ਜੇ ਤੁਹਾਡੇ ਪਿਓ ਦੀ ਜ਼ੁਬਾਨ ਇੰਨੀ ਕੌੜੀ ਨਾ ਹੁੰਦੀ, ਫਿਰ ਦੁੱਖ ਕਿਸ ਗੱਲ ਦਾ ਸੀ? ਉਸ ਦੀ ਜ਼ੁਬਾਨ ਨੇ ਮੇਰੇ ਦਿਲ ਤੇ ਜਿਹੜੇ ਜ਼ਖਮ ਦਿੱਤੇ ਨੇ, ਉਹ ਹਜੇ ਤੱਕ ਭਰੇ ਨਹੀਂ, ਤੇ ਹੁਣ ਤਾਂ ਤੁਸੀਂ ਉਸ ਦੀ ਜ਼ੁਬਾਨ ਦਾ ਨਿਸ਼ਾਨਾ ਬਣਨ ਲੱਗ ਗਏ ਹੋ। ਮੈਂ ਤਾਂ ਪਰਾਈ ਸੀ, ਉਸ ਦਾ ਸਾਥ ਨਿਭਾਉਣਾ ਹੀ ਸੀ। ਇਹ ਸਭ ਕੁਝ ਮੈਂ ਝੱਲ ਗਈ। ਤੁਸੀਂ ਤਾਂ ਸਾਡੇ ਬੁਢਾਪੇ ਦਾ ਸਹਾਰਾ ਹੋ। ਤੁਹਾਡਾ ਸਾਥ ਨਾ ਹੋਇਆ ਤਾਂ ਬੁਢਾਪਾ ਕੱਟਣਾ ਔਖਾ ਹੈ। ਕਾਸ਼ ਪੁੱਤ ਮੈਂ ਉਸ ਨੂੰ ਸਮਝਾ ਸਕਦੀ। ਪਰਦੇ ਦੇ ਪਿੱਛੇ ਲੁਕ ਕੇ ਖੜ੍ਹੀ ਡਰੀ ਸਹਿਮੀ ਰੂਪੀ ਆਪਣੀ ਮੰਮੀ ਨੂੰ ਪੁੱਛਣ ਲੱਗੀ, ਮੰਮੀ, ਕੀ ਹੋਇਆ? ਵੀਰਾ ਗੁੱਸੇ ਨਾਲ ਕਿਉਂ ਬੋਲ ਰਿਹਾ ਸੀ? ਨਹੀਂ ਬੇਟਾ, ਕੋਈ ਗੱਲ ਨਹੀਂ, ਤੇਰੇ ਪਾਪਾ ਨੇ ਉਸ ਨੂੰ ਝਿੜਕ ਦਿੱਤਾ ਸੀ, ਇਸ ਲਈ ਨਾਰਾਜ਼ ਹੈ। ਮੰਮੀ, ਤੁਸੀਂ ਪਾਪਾ ਨੂੰ ਕੁਝ ਨਾ ਕਿਹੋ, ਐਵੇਂ ਬੇਕਾਰ ਵਿੱਚ ਹੀ ਝਗੜਾ ਸ਼ੁਰੂ ਕਰ ਦੇਣਗੇ। ਡਰ ਨਾਲ ਪੀਲੀ ਹੋਈ ਰੂਪੀ ਨੇ ਆਪਣੀ ਮੰਮੀ ਨੂੰ ਕਿਹਾ। ਪਹਿਲਾਂ ਹੀ ਭਰੀ ਬੈਠੀ ਰੂਪੀ ਦੀ ਮੰਮੀ ਕਹਿੰਦੀ, ਜੇ ਉਸ ਨਾਲ ਗੱਲ ਨਹੀਂ ਕਰੂੰਗੀ ਤਾਂ ਜਵਾਨ ਪੁੱਤ ਨੂੰ ਗਵਾ ਬੈਠੂੰਗੀ। ਕੀ ਕਰ ਲੈਣਗੇ? ਚੀਕਣਗੇ, ਰੌਲਾ ਪਾਉਣਗੇ, ਜ਼ਿਆਦਾ ਤੋਂ ਜ਼ਿਆਦਾ ਮੈਨੂੰ ਕੁੱਟ ਲੈਣਗੇ। ਦੇਖੂੰਗੀ ਮੈਂ ਵੀ, ਅੱਜ ਫੈਸਲਾ ਹੋ ਕੇ ਹੀ ਰਹੂਗਾ, ਉਸ ਨੂੰ ਸੁਧਾਰਨਾ ਹੀ ਪਵੇਗਾ। ਰੂਪੀ ਦੀ ਮੰਮੀ ਜਦੋਂ ਤੋਂ ਵਿਆਹ ਕੇ ਆਈ ਸੀ, ਉਸ ਨੂੰ ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਆਇਆ ਸੀ। ਵੈਸੇ ਤਾਂ ਘਰੇ ਪੈਸੇ ਦੀ ਕੋਈ ਕਮੀ ਨਹੀਂ ਸੀ ਤੇ ਨਾ ਹੀ ਰੂਪੀ ਦੇ ਪਾਪਾ ਦਾ ਚਰਿੱਤਰ ਖਰਾਬ ਸੀ। ਬਸ ਇੱਕ ਹੀ ਕਮੀ ਸੀ ਕਿ ਉਸ ਦੀ ਆਪਣੀ ਜ਼ੁਬਾਨ ਤੇ ਲਗਾਮ ਨਹੀਂ ਸੀ। ਛੋਟੀਆਂ-ਛੋਟੀਆਂ ਗੱਲਾਂ ਤੇ ਟੋਕਣਾ ਤੇ ਗੁੱਸਾ ਕਰਨਾ ਉਸ ਦੀ ਸਭ ਤੋਂ ਵੱਡੀ ਕਮੀ ਸੀ। ਇਸੇ ਕਮੀ ਨੇ ਰੂਪੀ ਦੀ ਮੰਮੀ ਨੂੰ ਦਿਮਾਗੀ ਤੌਰ ਤੇ ਬਿਮਾਰ ਕਰ ਦਿੱਤਾ ਸੀ। ਉਹ ਤਾਂ ਸਭ ਕੁਝ ਸਹਿੰਦੇ-ਸਹਿੰਦੇ ਥੱਕ ਚੁੱਕੀ ਸੀ ਤੇ ਹੁਣ ਬੱਚੇ ਵੀ ਪਿਓ ਦੀਆਂ ਇਹਨਾਂ ਹਰਕਤਾਂ ਦਾ ਸ਼ਿਕਾਰ ਹੋਣ ਲੱਗ ਪਏ ਸਨ।
ਜੇਕਰ ਬੱਚਿਆਂ ਨੂੰ ਬਾਹਰ ਖੇਡਦੇ ਦੇਰ ਹੋ ਜਾਂਦੀ ਤਾਂ ਉਦੋਂ ਹੀ ਗਾਲ੍ਹਾਂ ਕੱਢਦੇ ਤੇ ਕੁੱਟ ਕੇ ਘਰੇ ਲਿਆਉਂਦੇ। ਜੇਕਰ ਉਹਨਾਂ ਦੇ ਪੜ੍ਹਨ ਦੇ ਟਾਈਮ ਤੇ ਕੋਈ ਰਿਸ਼ਤੇਦਾਰ ਘਰੇ ਆ ਜਾਂਦਾ, ਕਮਰੇ ਵਿੱਚ ਵਾੜ ਕੇ ਬਾਹਰੋਂ ਤਾਲਾ ਲਗਾ ਦਿੰਦੇ ਤੇ ਕਹਿੰਦੇ, ਜੇ ਐਵੇਂ ਇੱਧਰ-ਉੱਧਰ ਵੇਖ ਕੇ ਸਮਾਂ ਬਰਬਾਦ ਕੀਤਾ ਤਾਂ ਲੱਤਾਂ ਤੋੜ ਦੇਵਾਂਗਾ ਤੁਹਾਡੀਆਂ। ਇੱਕ ਘੰਟੇ ਬਾਅਦ ਤੁਹਾਡੇ ਤੋਂ ਸੁਣੂੰਗਾ ਤੁਸੀਂ ਕੀ ਪੜ੍ਹਿਆ ਹੈ। ਪਰ ਅੱਜ ਰੂਪੀ ਦੀ ਮੰਮੀ ਕਹਿੰਦੀ, ਮੈਂ ਤੇਰੇ ਪਾਪਾ ਨੂੰ ਸਮਝਾ ਕੇ ਹੀ ਰਹੂੰਗੀ। ਜਦੋਂ ਪਿਓ ਦੀ ਜੁੱਤੀ ਪੁੱਤ ਦੇ ਪੈਰ ਵਿੱਚ ਪੂਰੀ ਆਉਣ ਲੱਗ ਜਾਵੇ ਤਾਂ ਉਸ ਨਾਲ ਦੋਸਤਾਂ ਵਰਗਾ ਵਿਹਾਰ ਕਰਨਾ ਚਾਹੀਦਾ ਹੈ, ਨਹੀਂ ਤਾਂ ਪੁੱਤ ਨੇ ਅੱਗੋਂ ਪਲਟ ਕੇ ਜਵਾਬ ਦੇ ਦਿੱਤਾ ਤਾਂ ਫਿਰ ਕੀ ਇੱਜ਼ਤ ਰਹਿ ਜਾਵੇਗੀ। ਬੱਚੇ ਵੀ ਹੱਥ 'ਚੋਂ ਜਾਣਗੇ ਤੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਬਚੂਗਾ। ਆਪਣੀਆਂ ਸੋਚਾਂ ਵਿੱਚ ਰੂਪੀ ਦੀ ਮੰਮੀ ਇਸ ਤਰ੍ਹਾਂ ਡੁੱਬ ਗਈ ਕਿ ਪਤਾ ਹੀ ਨਹੀਂ ਲੱਗਿਆ ਰੂਪੀ ਦੇ ਪਾਪਾ ਕਦੋਂ ਘਰ ਆ ਗਏ। ਘਰੇ ਬੱਲਬ ਨਹੀਂ ਜਗਾਏ ਸੀ। ਪਾਪਾ ਨੇ ਖੁਦ ਲਾਈਟ ਜਗਾਈ ਤੇ ਉਹ ਫਿਰ ਬੋਲਣ ਲੱਗ ਪਏ, ਕਿਸੇ ਦੇ ਪਿਓ ਦੇ ਮਰਨ ਦਾ ਮਾਤਮ ਮਨਾਇਆ ਜਾ ਰਿਹਾ ਹੈ ਜੋ ਇੰਨਾ ਹਨੇਰਾ ਕਰ ਰੱਖਿਆ ਹੈ। ਘਰ ਵਿੱਚ ਇੱਕ ਵੀ ਲਾਈਟ ਨਹੀਂ ਜਗਾਈ। ਰੂਪੀ, ਤੂੰ ਕਿੱਥੇ ਹੈ? ਤੂੰ ਹੀ ਇਹ ਲਾਈਟ ਜਗਾ ਦਿਆ ਕਰ। ਇਹਨਾਂ ਗਧਿਆਂ ਨੂੰ ਤਾਂ ਕੁਝ ਨਹੀਂ ਪਤਾ। ਅਤੇ ਫਿਰ ਪਾਪਾ ਨੇ ਗੁੱਸੇ ਨਾਲ ਮੰਮੀ ਵੱਲ ਵੇਖਿਆ ਤੇ ਕਿਹਾ ਕਿ ਤੈਨੂੰ ਤਾਂ ਕਿਸੇ ਚੀਜ਼ ਦੀ ਹੋਸ਼ ਨਹੀਂ ਰਹਿੰਦੀ। ਕੋਈ ਚਾਹ ਪਾਣੀ ਵੀ ਦੇਵੇਂਗੀ ਜਾਂ ਨਹੀਂ? ਰੂਪੀ, ਤੂੰ ਹੀ ਪਾਣੀ ਲੈ ਕੇ ਆ। ਉੱਧਰ ਰੂਪੀ ਆਪਣੀ ਮੰਮੀ ਦੇ ਪਿੱਛੇ ਲੁਕੀ ਹੋਈ ਸੀ। ਉਸ ਦਾ ਦਿਲ ਅੱਜ ਹੋਣ ਵਾਲੀ ਲੜਾਈ ਤੋਂ ਪਹਿਲਾਂ ਹੀ ਕੰਬ ਰਿਹਾ ਸੀ। ਫਿਰ ਵੀ ਉਸਨੇ ਆਪਣੇ ਪਾਪਾ ਨੂੰ ਪਾਣੀ ਲਿਆ ਕੇ ਦਿੱਤਾ। ਪਾਣੀ ਪੀ ਕੇ ਉਸਨੇ ਰੂਪੀ ਨੂੰ ਪੁੱਛਿਆ, ਤੇਰੀ ਮਾਂ ਨੂੰ ਕੀ ਹੋਇਆ ਹੈ? ਰੂਪੀ ਦੇ ਮੂੰਹੋਂ ਕੋਈ ਸ਼ਬਦ ਨਾ ਨਿਕਲਿਆ ਤੇ ਹੱਥ ਨਾਲ ਹੀ ਇਸ਼ਾਰਾ ਕੀਤਾ, ਪਤਾ ਨਹੀਂ। ਇਹ ਦੋਵੇਂ ਨਵਾਬਜ਼ਾਦੇ ਕਿੱਥੇ ਗਏ ਹਨ? ਪਾਪਾ, ਵੱਡੇ ਵੀਰੇ ਦਾ ਅੱਜ ਮੈਚ ਸੀ, ਉਹ ਅਜੇ ਹੁਣੇ ਹੀ ਆਏ ਹਨ ਤੇ ਛੋਟਾ ਵੀਰਾ ਆਪਣੇ ਦੋਸਤ ਤੋਂ ਨੋਟਿਸ ਲੈਣ ਗਿਆ ਹੈ। ਰੂਪੀ ਦਾ ਪਾਪਾ ਕਹਿਣ ਲੱਗਿਆ ਕਿ ਇਹ ਸੂਰ ਦੀ ਔਲਾਦ ਸੋਚਦੀ ਹੈ ਕਿ ਬੈਟ ਘੁਮਾ ਕੇ ਸਚਿਨ ਤੇਂਦੁਲਕਰ ਬਣ ਜਾਣਗੇ ਤੇ ਦੂਜਾ ਨੋਟਿਸ ਦਾ ਬਹਾਨਾ ਬਣਾ ਕੇ ਕਿਤੇ ਅਵਾਰਾਗਰਦੀ ਕਰ ਰਿਹਾ ਹੋਵੇਗਾ। ਮੈਂ ਸਭ ਜਾਣਦਾ ਹਾਂ। ਰੂਪੀ ਦੀ ਮੰਮੀ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਉਂਦਾ ਹੈ। ਰੂਪੀ ਕਹਿੰਦੀ, ਮੰਮੀ, ਜੇ ਤੁਸੀਂ ਸ਼ੁਰੂ ਤੋਂ ਹੀ ਪਾਪਾ ਨੂੰ ਰੋਕਿਆ ਹੁੰਦਾ ਜਾਂ ਵਿਰੋਧ ਕੀਤਾ ਹੁੰਦਾ ਤਾਂ ਅੱਜ ਇਹ ਦਿਨ ਨਾ ਵੇਖਣੇ ਪੈਂਦੇ। ਪਰ ਉਹ ਬੱਚਿਆਂ ਨੂੰ ਕਿਵੇਂ ਸਮਝਾਉਂਦੀ? ਉਹ ਇਸ ਘਰ ਵਿੱਚ ਉਦੋਂ ਵਿਆਹ ਕੇ ਆਈ ਸੀ ਜਦੋਂ ਬੰਦੇ ਆਪਣੀਆਂ ਘਰਵਾਲੀਆਂ ਨੂੰ ਕਿਸੇ ਕਾਬਲ ਨਹੀਂ ਸਮਝਦੇ ਸੀ। ਘਰ ਵਿੱਚ ਉਹਨਾਂ ਦੀ ਕੋਈ ਅਹਿਮੀਅਤ ਨਹੀਂ ਸੀ ਤੇ ਨਾ ਹੀ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਇੱਜ਼ਤ ਕੀਤੀ ਜਾਂਦੀ ਸੀ। ਨਹੀਂ ਤਾਂ ਰੂਪੀ ਦੀ ਮੰਮੀ ਕਿੱਥੇ ਚਾਹੁੰਦੀ ਸੀ ਪਿਓ ਪੁੱਤ ਦਾ ਸਾਹਮਣਾ ਲੜਾਈ ਝਗੜੇ ਵਿੱਚ ਹੋਵੇ। ਫਿਰ ਰੂਪੀ ਦੀ ਮੰਮੀ ਸਮਝਦਾਰੀ ਤੋਂ ਕੰਮ ਲੈਂਦੀ ਹੈ ਤੇ ਪਿਓ ਪੁੱਤ ਦੇ ਵਿੱਚ ਆ ਜਾਂਦੀ ਹੈ। ਉਸਨੇ ਤਾਂ ਆਪਣਾ ਜਿਵੇਂ ਕਿਵੇਂ ਸਮਾਂ ਕੱਢ ਲਿਆ ਸੀ, ਪਰ ਹੁਣ ਨਵਾਂ ਖੂਨ ਇਹ ਕੁਝ ਵੀ ਬਰਦਾਸ਼ਤ ਨਹੀਂ ਕਰ ਸਕਦਾ ਸੀ ਤੇ ਇਸੇ ਕਰਕੇ ਘਰ ਦੇ ਹਾਲਾਤ ਕਦੋਂ ਵਿਗੜ ਜਾਂਦੇ ਪਤਾ ਹੀ ਨਾ ਲੱਗਦਾ।
ਤੇ ਇਹਨਾਂ ਸਾਰੀਆਂ ਗੱਲਾਂ ਦਾ ਸਭ ਤੋਂ ਮਾੜਾ ਅਸਰ ਰੂਪੀ ਤੇ ਹੀ ਪੈਂਦਾ ਸੀ। ਰੂਪੀ ਆਪਣੀ ਮਾਂ ਦੀ ਹਮਦਰਦ ਤਾਂ ਹੈ ਹੀ ਸੀ, ਪਰ ਆਪਣੇ ਪਾਪਾ ਨਾਲ ਵੀ ਉਸਨੂੰ ਬਹੁਤ ਪਿਆਰ ਸੀ। ਪਰ ਘਰ ਵਿੱਚ ਹਰ ਵਕਤ ਹੋਣ ਵਾਲੀ ਕਿਚ-ਕਿਚ ਉਸਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਨ ਲੱਗੀ। ਜਦੋਂ ਉਹ ਸਕੂਲ ਜਾਂਦੀ ਤਾਂ ਹਰ ਸਮੇਂ ਇਹੀ ਡਰ ਦਿਮਾਗ ਤੇ ਹਾਵੀ ਰਹਿੰਦਾ ਕਿ ਪਾਪਾ ਘਰੇ ਨਾ ਆ ਗਏ ਹੋਣ, ਕਿਉਂਕਿ ਜੈਦੀਪ ਅਕਸਰ ਹੀ ਸਕੂਲ ਘੱਟ ਆਉਂਦਾ ਸੀ ਤੇ ਜੇ ਘਰੇ ਰਹਿੰਦਾ ਤਾਂ ਉੱਚੀ ਆਵਾਜ਼ ਕਰਕੇ ਗਾਣੇ ਸੁਣਦਾ ਰਹਿੰਦਾ। ਜੈਦੀਪ ਦਾ ਗਾਣੇ ਸੁਣਨਾ ਪਾਪਾ ਨੂੰ ਚੰਗਾ ਨਹੀਂ ਲੱਗਦਾ ਸੀ। ਜੇ ਮੰਮੀ ਜੈਦੀਪ ਨੂੰ ਸਮਝਾਉਂਦੀ ਤਾਂ ਉਹ ਅਣਸੁਣਿਆ ਕਰ ਦਿੰਦਾ। ਉਸ ਨੂੰ ਲੱਗਦਾ ਸੀ ਕਿ ਪਾਪਾ ਮੰਮੀ ਦੀਆਂ ਗੱਲਾਂ ਤੇ ਧਿਆਨ ਨਹੀਂ ਦਿੰਦੇ, ਇਸ ਲਈ ਮੰਮੀ ਦਾ ਕੀ ਆ, ਬੁੜਬੁੜ ਕਰਦੀ ਹੀ ਰਹਿੰਦੀ ਹੈ। ਇਹੀ ਗੱਲਾਂ ਰੂਪੀ ਦੇ ਦਿਮਾਗ ਵਿੱਚ ਹਮੇਸ਼ਾ ਚੱਲਦੀਆਂ ਰਹਿੰਦੀਆਂ। ਸਕੂਲੋਂ ਆ ਕੇ ਘਰੇ ਸਭ ਤੋਂ ਪਹਿਲਾ ਸਵਾਲ ਆਪਣੀ ਮੰਮੀ ਨੂੰ ਇਹੀ ਹੁੰਦਾ, ਮੰਮੀ ਪਾਪਾ ਤਾਂ ਨਹੀਂ ਆਏ ਘਰੇ? ਜੈਦੀਪ ਸਕੂਲ ਗਿਆ ਸੀ ਜਾਂ ਨਹੀਂ? ਪਾਪਾ ਨੇ ਵੀਰੇ ਨੂੰ ਕ੍ਰਿਕਟ ਖੇਡਦੇ ਤਾਂ ਨਹੀਂ ਵੇਖ ਲਿਆ? ਦੋਵਾਂ ਭਰਾਵਾਂ ਵਿੱਚ ਲੜਾਈ ਤਾਂ ਨਹੀਂ ਹੋਈ? ਮੰਮੀ ਰੂਪੀ ਨੂੰ ਦੇਖਦੀ ਤਾਂ ਉਹ ਕਹਿੰਦੀ, ਕਿਉਂ ਤੂੰ ਹਰ ਵਕਤ ਇਹਨਾਂ ਗੱਲਾਂ ਬਾਰੇ ਹੀ ਸੋਚਦੀ ਰਹਿੰਦੀ ਹੈ? ਪੁੱਤ, ਜੇ ਘਰ ਹੈ ਤਾਂ ਲੜਾਈ ਝਗੜੇ ਤਾਂ ਹੋਣਗੇ ਹੀ, ਤੈਨੂੰ ਇਹਨਾਂ ਗੱਲਾਂ ਬਾਰੇ ਸੋਚਣਾ ਨਹੀਂ ਚਾਹੀਦਾ। ਪਤਾ ਨਹੀਂ ਤੈਨੂੰ ਅੱਗੇ ਕਿਹੋ ਜਿਹਾ ਘਰ ਪਰਿਵਾਰ ਮਿਲੂਗਾ। ਪਰ ਫਿਰ ਵੀ ਰੂਪੀ ਪਤਾ ਨਹੀਂ ਕਿਉਂ ਖੁਦ ਨੂੰ ਇਹਨਾਂ ਗੱਲਾਂ ਤੋਂ ਦੂਰ ਨਾ ਰੱਖ ਸਕਦੀ ਅਤੇ ਹਰ ਸਮੇਂ ਤਣਾਅ ਵਿੱਚ ਰਹਿੰਦੀ। ਸਕੂਲ ਤੋਂ ਉਹ ਕਾਲਜ ਵਿੱਚ ਆ ਗਈ। ਅੱਜ ਉਹ ਦਿਨ ਵੀ ਆ ਗਿਆ ਜੋ ਆਉਣ ਵਾਲੇ ਕਿਸੇ ਤੂਫਾਨ ਦਾ ਸੰਕੇਤ ਦੇ ਰਿਹਾ ਸੀ। ਜੈਦੀਪ ਦਾ ਮੁਕੱਦਮਾ ਮਾਂ ਦੀ ਅਦਾਲਤ ਵਿੱਚ ਸੀ। ਮੰਮੀ ਪਾਪਾ ਦੋਵਾਂ ਦੀ ਚੁੱਪ ਕਿਸੇ ਆਉਣ ਵਾਲੇ ਤੂਫਾਨ ਦਾ ਸੰਕੇਤ ਦੇ ਰਹੀ ਸੀ। ਕਿਸੇ ਵਕਤ ਵੀ ਲੜਾਈ ਹੋ ਸਕਦੀ ਸੀ। ਰੂਪੀ ਕਹਿੰਦੀ, ਪਾਪਾ ਤੁਸੀਂ ਹੱਥ ਮੂੰਹ ਧੋ ਲਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ। ਰਸੋਈ ਵਿੱਚ ਜਾ ਕੇ ਉਹ ਇਹੀ ਸੋਚੀ ਗਈ ਕਿ ਪਾਪਾ ਸਾਰਾ ਦਿਨ ਕੰਮ ਤੋਂ ਥੱਕ ਹਾਰ ਕੇ ਆਉਂਦੇ ਹਨ। ਇਹ ਗੱਲ ਤਾਂ ਬਾਅਦ ਵਿੱਚ ਵੀ ਹੋ ਸਕਦੀ ਹੈ। ਦੋਵੇਂ ਵੀਰੇ ਵੀ ਹੁਣ ਵੱਡੇ ਹੋ ਗਏ ਹਨ, ਉਹਨਾਂ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ ਹਨ। ਸਮੇਂ ਸਿਰ ਘਰੇ ਆਉਣਾ ਤੇ ਪੜ੍ਹਨਾ ਚਾਹੀਦਾ ਹੈ, ਪਰ ਦੋਵੇਂ ਕੋਈ ਧਿਆਨ ਨਹੀਂ ਦਿੰਦੇ। ਰੂਪੀ ਹਮੇਸ਼ਾ ਆਪਣੇ ਪਾਪਾ ਦੀ ਸਾਈਡ ਲੈਂਦੀ। ਇਸ ਦਾ ਕਾਰਨ ਇਹ ਸੀ ਕਿ ਉਹ ਆਪਣੀ ਮਾਂ ਨੂੰ ਪਾਪਾ ਦੇ ਗੁੱਸੇ ਤੋਂ ਬਚਾਉਣਾ ਚਾਹੁੰਦੀ ਸੀ। ਪਰ ਉਸ ਦੀ ਮੰਮੀ ਨੂੰ ਹਮੇਸ਼ਾ ਇਹੀ ਸ਼ਿਕਾਇਤ ਰਹਿੰਦੀ ਕਿ ਉਹ ਆਪਣੇ ਪਿਓ ਨੂੰ ਜਾਣਦੇ ਹੋਏ ਵੀ ਉਸ ਦੀ ਸਾਈਡ ਲੈਂਦੀ ਹੈ। ਰੂਪੀ ਦੇ ਪਾਪਾ ਚਾਹ ਦਾ ਕੱਪ ਲੈ ਕੇ ਆਪਣੇ ਕਮਰੇ ਵਿੱਚ ਚਲੇ ਗਏ ਤੇ ਰੂਪੀ ਨੂੰ ਕਹਿੰਦੇ, ਤੇਰੀ ਮੰਮੀ ਨੂੰ ਕੀ ਹੋ ਗਿਆ ਹੈ? ਰੂਪੀ ਨੇ ਕਿਹਾ, ਕੁਝ ਨਹੀਂ। ਕਿਉਂ, ਕੁਝ ਕਿਹਾ ਮੰਮੀ ਨੇ? ਰੂਪੀ ਨੇ ਅਣਜਾਣ ਜਿਹਾ ਬਣ ਕੇ ਪੁੱਛਿਆ। ਨਹੀਂ, ਕਿਹਾ ਤਾਂ ਨਹੀਂ, ਪਰ ਲੱਗਦਾ ਹੈ ਕੋਈ ਗੱਲ ਜ਼ਰੂਰ ਹੈ। ਪਾਪਾ ਕਹਿੰਦੇ, ਜਾ ਬੁਲਾ ਕੇ ਲਿਆ ਆਪਣੀ ਮੰਮੀ ਨੂੰ। ਜਦੋਂ ਪਾਪਾ ਨੇ ਇਸ ਤਰ੍ਹਾਂ ਕਿਹਾ ਤਾਂ ਰੂਪੀ ਦਾ ਦਿਲ ਡਰ ਕੇ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਦਰਵਾਜ਼ੇ ਤੇ ਖੜ੍ਹੀ ਮੰਮੀ ਪਰੇਸ਼ਾਨ ਹੋ ਕੇ ਕਹਿੰਦੀ, ਰਸੋਈ ਵਿੱਚ ਜਾ ਤੇ ਕੰਮ ਕਰ। ਠੀਕ ਹੈ ਮੰਮੀ, ਕਹਿ ਕੇ ਰੂਪੀ ਰਸੋਈ ਵਿੱਚ ਚਲੀ ਗਈ, ਪਰ ਉਸ ਦੇ ਹੱਥ ਪੈਰ ਕੰਬਣ ਲੱਗ ਪਏ। ਹਮੇਸ਼ਾ ਇਸੇ ਤਰ੍ਹਾਂ ਹੀ ਹੁੰਦਾ ਸੀ। ਜਦੋਂ ਘਰ ਵਿੱਚ ਲੜਾਈ ਹੁੰਦੀ ਤਾਂ ਰੂਪੀ ਨੂੰ ਮੰਮੀ ਰਸੋਈ ਵਿੱਚ ਜਾਣ ਲਈ ਕਹਿ ਦਿੰਦੀ।
ਫਿਰ ਉਹ ਪਲ ਵੀ ਆ ਗਿਆ ਜਦੋਂ ਉਸ ਦਾ ਦਿਲ ਹਮੇਸ਼ਾ ਕੰਬਦਾ ਸੀ। ਅੰਦਰ ਮੰਮੀ ਪਾਪਾ ਨੂੰ ਕਹਿ ਰਹੀ ਸੀ, ਅੱਜ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ, ਜਿਸ ਵਿੱਚ ਤੇਰੀ ਤੇ ਤੇਰੇ ਬੱਚਿਆਂ ਦੀ ਭਲਾਈ ਹੈ। ਇਹ ਸਮਝ ਲਓ ਕਿ ਘਰ ਦੇ ਇਸ ਮਾਹੌਲ ਨੇ ਰੂਪੀ ਦੀ ਜ਼ਿੰਦਗੀ ਤੇ ਬਹੁਤ ਡੂੰਘਾ ਅਸਰ ਪਾਇਆ ਹੈ। ਤੁਸੀਂ ਹਮੇਸ਼ਾ ਘਰ ਨੂੰ ਤਣਾਅਗ੍ਰਸਤ ਹੀ ਰੱਖਿਆ ਹੈ। ਮੈਨੂੰ ਬਰਾਬਰੀ ਦਾ ਦਰਜਾ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਮੈਨੂੰ ਹਮੇਸ਼ਾ ਪੈਰ ਦੀ ਜੁੱਤੀ ਹੀ ਸਮਝਿਆ ਹੈ। ਪਰ ਮੈਂ ਫਿਰ ਵੀ ਕੁਝ ਨਹੀਂ ਕਿਹਾ। ਰੂਪੀ ਵੀ ਮੈਨੂੰ ਹੀ ਚੁੱਪ ਕਰਾਉਂਦੀ ਰਹਿੰਦੀ ਹੈ, ਕਿਉਂਕਿ ਉਹ ਲੜਾਈ ਝਗੜੇ ਤੋਂ ਡਰਦੀ ਹੈ। ਪਰ ਹੁਣ ਮਸਲਾ ਦੋਵਾਂ ਮੁੰਡਿਆਂ ਦਾ ਹੈ। ਹੁਣ ਜੈਦੀਪ ਵੀ ਕਹਿੰਦਾ ਹੈ ਕਿ ਪਾਪਾ ਸਾਡੀ ਦੂਜਿਆਂ ਦੇ ਸਾਹਮਣੇ ਬੇਇੱਜ਼ਤੀ ਨਾ ਕਰਿਆ ਕਰਨ। ਸੰਭਾਲੋ ਆਪਣੇ ਆਪ ਨੂੰ, ਨਹੀਂ ਤਾਂ ਕੱਲ੍ਹ ਛੋਟਾ ਘਰੋਂ ਚਲਾ ਗਿਆ ਸੀ ਤੇ ਕੱਲ੍ਹ ਨੂੰ ਜੈਦੀਪ ਨਾ ਭੱਜ ਜਾਵੇ। ਰੂਪੀ ਦਾ ਪਾਪਾ ਕਹਿਣ ਲੱਗਿਆ, ਤੂੰ ਬਹੁਤ ਕਰ ਚੁੱਕੀ ਹੈ ਆਪਣੀ ਬਕਵਾਸ, ਖਬਰਦਾਰ ਇੱਕ ਸ਼ਬਦ ਵੀ ਬੋਲਿਆ ਤਾਂ। ਪੂਰੇ ਗੁੱਸੇ ਵਿੱਚ ਮੁੱਠੀਆਂ ਮੀਚ ਕੇ ਮੂੰਹ ਲਾਲ ਹੋ ਗਿਆ ਸੀ ਤੇ ਕਹਿੰਦਾ, ਕੰਨ ਖੋਲ੍ਹ ਕੇ ਸੁਣ ਲਾ, ਬੱਚਿਆਂ ਨੂੰ ਵਿਗਾੜਨ ਵਿੱਚ ਸਿਰਫ ਤੇਰਾ ਹੀ ਹੱਥ ਹੈ। ਤੇਰੇ ਕਰਕੇ ਹੀ ਉਹਨਾਂ ਵਿੱਚ ਇੰਨੀ ਹਿੰਮਤ ਆਈ ਹੈ। ਕਿੱਥੇ ਹੈ ਉੱਲੂ ਦਾ ਪੱਠਾ? ਜੇਕਰ ਇਹੀ ਗੱਲ ਉਹ ਮੇਰੇ ਸਾਹਮਣੇ ਕਹਿੰਦਾ ਤਾਂ ਮੈਂ ਉਸ ਦੀ ਖੱਲ ਉਧੇੜ ਦਿੰਦਾ। ਰੂਪੀ ਦੀ ਮੰਮੀ ਨੇ ਕਿਹਾ, ਗੁੱਸਾ ਕਰਨ ਨਾਲ ਸੱਚ ਝੂਠ ਨਹੀਂ ਹੋ ਜਾਂਦਾ। ਤੈਨੂੰ ਬਦਲਦੇ ਵਕਤ ਦਾ ਅੰਦਾਜ਼ਾ ਨਹੀਂ ਹੈ। ਜੇ ਬੱਚਿਆਂ ਦੇ ਨਾਲ ਕਦਮ ਨਾਲ ਕਦਮ ਨਹੀਂ ਮਿਲਾ ਕੇ ਚੱਲ ਸਕਦੇ ਤਾਂ ਉਹਨਾਂ ਦਾ ਰਸਤਾ ਵੀ ਨਾ ਰੋਕਿਆ ਕਰੋ। ਰੂਪੀ ਦੀ ਮੰਮੀ ਵੀ ਗੁੱਸੇ ਵਿੱਚ ਆ ਗਈ। ਜਿਸ ਗੱਲ ਤੋਂ ਦੂਰ ਰੱਖਣ ਲਈ ਉਸਨੇ ਰੂਪੀ ਨੂੰ ਰਸੋਈ ਵਿੱਚ ਭੇਜਿਆ ਸੀ, ਉਹ ਸਾਰੀਆਂ ਗੱਲਾਂ ਕੰਧ ਦੀਆਂ ਹੱਦਾਂ ਪਾਰ ਕਰਕੇ ਉਸਦੇ ਕੰਨਾਂ ਵਿੱਚ ਗੂੰਜ ਰਹੀਆਂ ਸੀ। ਰੂਪੀ ਦਾ ਪਾਪਾ ਉਸਦੀ ਮੰਮੀ ਦੀਆਂ ਕਮਜ਼ੋਰੀਆਂ ਨੂੰ ਗਿਣਾ ਰਿਹਾ ਸੀ। ਦੋਵੇਂ ਭਰਾ ਮਾਂ ਦੀ ਬੇਇੱਜ਼ਤੀ ਤੇ ਗੁੱਸੇ ਨਾਲ ਲਾਲ ਪੀਲੇ ਹੋ ਰਹੇ ਸੀ ਤੇ ਰੂਪੀ ਆਪਣੇ ਦੋਵੇਂ ਭਰਾਵਾਂ ਨੂੰ ਫਿਟਕਾਰਾਂ ਪਾ ਰਹੀ ਸੀ। ਲਓ ਪੈ ਗਈ ਠੰਡ ਤੁਹਾਨੂੰ, ਮਿਲ ਗਿਆ ਚੈਨ। ਇੱਕ ਦਿਨ ਵੀ ਘਰੇ ਸ਼ਾਂਤੀ ਨਹੀਂ ਰਹਿਣ ਦਿੰਦੇ। ਰੋਜ਼ ਕੋਈ ਨਾ ਕੋਈ ਹੰਗਾਮਾ ਹੁੰਦਾ ਹੈ। ਰੋਜ਼ ਦੀ ਲੜਾਈ ਕਰਕੇ ਮੇਰੀ ਤਾਂ ਜਾਨ ਨਿਕਲ ਜਾਂਦੀ ਹੈ। ਉਸ ਤੋਂ ਚੰਗਾ ਹੈ ਮੈਂ ਮਰ ਹੀ ਜਾਵਾਂ। ਉੱਤੋਂ ਮਾਸੀ ਤੇ ਭੂਆ ਆ ਕੇ ਘਰੇ ਬੈਠ ਜਾਂਦੀਆਂ ਨੇ ਤੇ ਆਪਣੇ ਘਰ ਵਾਲਿਆਂ ਦੀਆਂ ਕਥਾ ਸੁਣਾਉਂਦੀਆਂ ਨੇ ਕਿ ਉਹ ਉਹਨਾਂ ਨਾਲ ਲੜਦੇ ਹੈ। ਕੀ ਸਾਰੇ ਬੰਦੇ ਇੱਕੋ ਜਿਹੇ ਹੁੰਦੇ ਹਨ? ਉਹਨਾਂ ਨੇ ਇਸ ਤਰ੍ਹਾਂ ਹੀ ਕਰਨਾ ਹੁੰਦਾ ਹੈ ਤਾਂ ਫਿਰ ਉਹ ਵਿਆਹ ਹੀ ਕਿਉਂ ਕਰਦੇ ਹਨ? ਰੂਪੀ ਸੋਚਾਂ ਵਿੱਚ ਪੈ ਗਈ। ਰੂਪੀ ਦਾ ਛੋਟਾ ਭਰਾ ਗੁੱਸੇ ਵਿੱਚ ਬੋਲਿਆ, ਤੂੰ ਚੁੱਪ ਹੀ ਰਹਿ, ਸਾਰਾ ਕਸੂਰ ਮੰਮੀ ਪਾਪਾ ਦਾ ਹੈ। ਹਰ ਵਕਤ ਇਹ ਲੜਦੇ ਝਗੜਦੇ ਰਹਿੰਦੇ ਹਨ। ਪਾਪਾ ਤਾਂ ਸਾਰੀ ਉਮਰ ਸਾਨੂੰ ਹੀ ਸਮਝਾਉਂਦੇ ਰਹਿਣਗੇ। ਜਦੋਂ ਦਿਲ ਕੀਤਾ ਝਿੜਕ ਦਿੱਤਾ, ਜਦੋਂ ਦਿਲ ਕੀਤਾ ਗਾਲ੍ਹਾਂ ਕੱਢਣ ਲੱਗ ਪਏ। ਉਧਰੋਂ ਮਾਂ ਦੀ ਉੱਚੀ ਆਵਾਜ਼ ਸੁਣ ਕੇ ਰੂਪੀ ਮਾਂ ਵੱਲ ਭੱਜੀ। ਮੰਮੀ ਰਹਿਣ ਦੇ, ਤੂੰ ਚੁੱਪ ਹੀ ਕਰ ਜਾ। ਤੈਨੂੰ ਪਤਾ ਤਾਂ ਹੈ ਪਾਪਾ ਆਪਣੇ ਅੱਗੇ ਕਿਸੇ ਦੀ ਗੱਲ ਨਹੀਂ ਸੁਣਦੇ, ਤੂੰ ਨਾ ਬੋਲ। ਉਸਦੀ ਮੰਮੀ ਕਹਿੰਦੀ, ਤੂੰ ਪਿੱਛੇ ਹਟ ਜਾ, ਅੱਜ ਫੈਸਲਾ ਹੋ ਕੇ ਹੀ ਰਹੂਗਾ। ਮੈਨੂੰ ਗੁਲਾਮ ਸਮਝ ਰੱਖਿਆ ਹੈ। ਪਿਓ ਰੋਹਬ ਜਮਾਉਂਦਾ ਹੈ ਤੇ ਪੁੱਤ ਆਪਣੀਆਂ ਮਨਮਾਨੀਆਂ ਕਰਦੇ ਨੇ। ਤੇਰਾ ਕੀ ਹੈ, ਵਿਆਹ ਤੋਂ ਪਿੱਛੋਂ ਆਪਣੇ ਘਰੇ ਚਲੀ ਜਾਵੇਂਗੀ, ਪਰ ਮੇਰੇ ਸਾਹਮਣੇ ਤਾਂ ਬੁਢਾਪਾ ਆਉਂਦਾ ਹੈ। ਜੇ ਤੇਰੇ ਪਿਓ ਦਾ ਇਹੀ ਹਾਲ ਰਿਹਾ, ਕੀ ਨੂੰਹਾਂ ਤੇ ਜਵਾਈਆਂ ਸਾਹਮਣੇ ਇਸ ਤਰ੍ਹਾਂ ਹੀ ਗਾਲ੍ਹਾਂ ਖਾਂਦੀ ਰਹੂੰਗੀ?
ਅੱਜ ਤੂੰ ਹੋ ਲੈਣ ਦੇ ਫੈਸਲਾ। ਮੰਮੀ ਪੂਰੇ ਗੁੱਸੇ ਵਿੱਚ ਸੀ ਤੇ ਰੂਪੀ ਰੋ ਰਹੀ ਸੀ। ਜੈਦੀਪ ਨੇ ਕਿਹਾ, ਰੂਪੀ ਤੂੰ ਕਿਉਂ ਰੋਂਦੀ ਹੈ? ਆਪਾਂ ਬੱਚੇ ਤਾਂ ਨਹੀਂ, ਹਰ ਇੱਕ ਗੱਲ ਨੂੰ ਠੀਕ ਮੰਨ ਲਈਏ। ਰੂਪੀ ਗੁੱਸੇ ਨਾਲ ਚੀਕੀ ਤੇ ਆਪਣੇ ਛੋਟੇ ਭਰਾ ਸੰਦੀਪ ਨੂੰ ਕਹਿਣ ਲੱਗੀ, ਦੇਖਿਆ ਸੰਦੀਪ, ਸਾਰਾ ਪੁਆੜਾ ਇਸ ਦਾ ਹੀ ਹੈ। ਭੋਰਾ ਜਿੰਨਾ ਹੈ ਤੇ ਮੰਮੀ ਪਾਪਾ ਦਾ ਮੁਕਾਬਲਾ ਕਰਦਾ ਹੈ। ਚੁੱਪ ਕਰ ਜਾ, ਨਹੀਂ ਤਾਂ ਇੱਕ ਚਪੇੜ ਮਾਰੂੰਗਾ। ਪਾਪਾ ਦੀ ਚਮਚੀ, ਜੈਦੀਪ ਲਾਲ ਪੀਲਾ ਹੋ ਕੇ ਕਹਿੰਦਾ ਹੈ। ਸੰਦੀਪ ਵੀ ਗੁੱਸੇ ਨਾਲ ਕਹਿਣ ਲੱਗਿਆ, ਦਿਮਾਗ ਹਿੱਲ ਗਿਆ ਹੈ ਤੁਹਾਡਾ ਦੋਵਾਂ ਦਾ। ਉੱਧਰ ਉਹ ਲੜੀ ਜਾਂਦੇ ਨੇ ਤੇ ਇੱਧਰ ਤੁਸੀਂ ਮੰਨਣ ਨੂੰ ਤਿਆਰ ਨਹੀਂ। ਜੈਦੀਪ ਨੇ ਕਿਹਾ, ਤੂੰ ਮੰਨਿਆ ਸੀ? ਸੰਦੀਪ ਉਹਨੂੰ ਮਾਰਨ ਲੱਗਿਆ। ਉਸੇ ਵੇਲੇ ਕੁਝ ਅੰਦਰੋਂ ਟੁੱਟਣ ਦੀ ਆਵਾਜ਼ ਆਈ। ਰੂਪੀ ਭੱਜ ਕੇ ਅੰਦਰ ਗਈ ਤਾਂ ਪਾਪਾ ਦੇ ਹੱਥ ਵਿੱਚ ਕ੍ਰਿਕਟ ਵਾਲਾ ਬੈਟ ਸੀ ਅਤੇ ਉਹ ਹੱਥ ਵਿੱਚ ਲੈ ਕੇ ਸ਼ੋਅ ਪੀਸ ਤੇ ਮਾਰ ਰਹੇ ਸੀ ਤੇ ਜੈਦੀਪ ਨੇ ਜੋ ਪਾਕਟ ਮਨੀ ਜੋੜ ਕੇ CD player ਲਿਆ ਸੀ, ਉਹ ਵੀ ਹੇਠਾਂ ਟੁੱਟਿਆ ਪਿਆ ਸੀ, ਟੋਟੇ-ਟੋਟੇ ਹੋ ਕੇ ਖਿਲਰਿਆ ਪਿਆ ਸੀ। ਰੂਪੀ ਹੱਥ ਜੋੜ ਕੇ ਕਹਿਣ ਲੱਗੀ, ਪਾਪਾ ਪਲੀਜ਼ ਸ਼ਾਂਤ ਹੋ ਜਾਓ। ਪਰ ਉਸਦੇ ਪਾਪਾ ਨੂੰ ਕੌਣ ਸਮਝਾ ਸਕਦਾ ਸੀ। ਉਹ ਕਹਿੰਦਾ, ਤੂੰ ਪਿੱਛੇ ਹਟ ਜਾ, ਅੱਜ ਇੱਕ ਇੱਕ ਨੂੰ ਦੇਖ ਲਵਾਂਗਾ। ਬਹੁਤ ਖਿਡਾਰੀ ਤੇ ਗਵੱਈਏ ਬਣੇ ਫਿਰਦੇ ਨੇ, ਪਰ ਮੈਂ ਇਹ ਨਹੀਂ ਹੋਣ ਦੇਵਾਂਗਾ, ਸਾਰਿਆਂ ਨੂੰ ਸਿੱਧਾ ਕਰਕੇ ਛੱਡੂੰ। ਸੰਦੀਪ ਦਾ ਜਵਾਨ ਖੂਨ ਵੀ ਉਬਾਲੇ ਮਾਰ ਰਿਹਾ ਸੀ। ਕਹਿੰਦਾ, ਹਾਂ ਹਾਂ ਮਾਰੋ, ਰੋਜ਼-ਰੋਜ਼ ਦੇ ਲੜਾਈ ਝਗੜੇ ਤੋਂ ਤਾਂ ਚੰਗਾ ਹੀ ਹੈ ਇੱਕ ਦਿਨ ਮਰ ਹੀ ਜਾਈਏ। ਰੂਪੀ ਅਤੇ ਉਸਦੀ ਮੰਮੀ ਨੇ ਸੰਦੀਪ ਨੂੰ ਧੱਕਾ ਦੇ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜੈਦੀਪ ਨੇ ਆਪਣੇ ਪਾਪਾ ਨੂੰ ਫੜਿਆ ਤੇ ਕੋਈ ਵੀ ਵੱਸ ਵਿੱਚ ਨਹੀਂ ਆ ਰਿਹਾ ਸੀ। ਜਦੋਂ ਰੂਪੀ ਨੇ ਬਾਹਰ ਨਿਕਲ ਕੇ ਦੇਖਿਆ ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਘਰ ਵੱਲ ਦੇਖ ਰਹੇ ਸੀ। ਇਹ ਦੇਖ ਕੇ ਰੂਪੀ ਨੂੰ ਚੱਕਰ ਆਉਣ ਲੱਗੇ। ਉਸ ਨੂੰ ਲੱਗਿਆ ਜਿਵੇਂ ਉਹ ਧਰਤੀ ਵਿੱਚ ਧੱਸਦੀ ਜਾ ਰਹੀ ਹੈ। ਜੋ ਉਸ ਨੂੰ ਨਾ ਤਾਂ ਪਿਓ ਦੇ ਗੁੱਸੇ ਦੇ ਹੋਸ਼ ਸੀ ਅਤੇ ਨਾ ਹੀ ਆਪਣੀ ਮਾਂ ਦੀ ਬੇਬਸੀ ਦਾ ਤੇ ਨਾ ਹੀ ਭਰਾਵਾਂ ਦੀ ਬਗਾਵਤ ਦਾ, ਅਤੇ ਉਹ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਈ। ਜਦੋਂ ਰੂਪੀ ਨੂੰ ਹੋਸ਼ ਆਈ ਤਾਂ ਸਾਰਾ ਮਾਹੌਲ ਬਦਲਿਆ ਹੋਇਆ ਸੀ। ਪਿਓ ਸਿਰ ਝੁਕਾ ਕੇ ਸਾਹਮਣੇ ਬੈਠਾ ਸੀ ਤੇ ਮਾਂ ਚੁੰਨੀ ਨਾਲ ਅੱਖਾਂ ਪੂੰਝ ਰਹੀ ਸੀ ਤੇ ਭਰਾ ਹੱਥ ਪੈਰ ਘੁੱਟ ਰਹੇ ਸੀ। ਪਾਪਾ ਦਾ ਗੁੱਸਾ ਉਬਾਲੇ ਦੀ ਤਰ੍ਹਾਂ ਠੰਡਾ ਹੋ ਗਿਆ ਸੀ, ਪਰ ਉਸ ਦੀ ਮੰਮੀ ਮੌਕੇ ਦਾ ਫਾਇਦਾ ਉਠਾ ਕੇ ਫਿਰ ਬੋਲਣ ਲੱਗ ਪਈ। ਕਹਿੰਦੀ, ਜਵਾਨ ਬੱਚਿਆਂ ਦੇ ਸਾਹਮਣੇ ਹੁਣ ਤੁਹਾਨੂੰ ਆਪਣੀਆਂ ਆਦਤਾਂ ਤੇ ਗੁੱਸੇ ਤੇ ਕਾਬੂ ਕਰਨਾ ਚਾਹੀਦਾ ਹੈ। ਇਹ ਨਹੀਂ ਘਰੇ ਆਉਂਦਿਆਂ ਸਾਰ ਹੀ ਹੁਕਮ ਦੇਣੇ ਸ਼ੁਰੂ ਕਰ ਦਿੱਤੇ। ਸੰਦੀਪ ਨੇ ਆਪਣੀ ਮੰਮੀ ਨੂੰ ਚੁੱਪ ਕਰਾਇਆ ਤੇ ਕਿਹਾ, ਚੁੱਪ ਵੀ ਕਰ ਮੰਮੀ, ਤੈਨੂੰ ਦਿਸ ਨਹੀਂ ਰਿਹਾ ਰੂਪੀ ਦੀ ਕੀ ਹਾਲਤ ਹੈ? ਉਸ ਦਾ ਪਾਪਾ ਰੂਪੀ ਦੀ ਹਾਲਤ ਦੇਖ ਕੇ ਸ਼ਰਮਿੰਦਾ ਤੇ ਚੁੱਪ ਸੀ। ਦੋਵਾਂ ਮਾਂ ਪੁੱਤ ਦੀ ਬਹਿਸ ਹੋ ਰਹੀ ਸੀ। ਸਾਰੇ ਇੱਕ ਦੂਜੇ ਨੂੰ ਦੋਸ਼ ਦੇ ਰਹੇ ਸੀ। ਪਿਓ ਦਾ ਕਹਿਣਾ ਸੀ, ਜੇ ਬੱਚਿਆਂ ਤੇ ਲਗਾਮ ਨਾ ਕਸੀਏ ਤਾਂ ਉਹ ਬੇਕਾਬੂ ਹੋ ਜਾਂਦੇ ਹਨ। ਪਰ ਬੱਚਿਆਂ ਦਾ ਕਹਿਣਾ ਸੀ, ਪਾਪਾ ਸਾਨੂੰ ਹਰ ਇੱਕ ਗੱਲ ਤੇ ਝਿੜਕਦੇ ਰਹਿੰਦੇ ਹਨ। ਜੇ ਘਰ ਤੋਂ ਬਾਹਰ ਰਹੀਏ ਤਾਂ ਘਰੇ ਰਹਿਣ ਦਾ ਆਦੇਸ਼ ਦਿੰਦੇ ਹਨ, ਜੇ ਘਰੇ ਰਹੀਏ ਤਾਂ ਟੋਕਾ ਟਾਕੀ ਕਰਦੇ ਹਨ।
ਜੇ ਟੀਵੀ ਵੇਖੋ ਤਾਂ ਲੜਦੇ ਹਨ। ਜੇ ਬਾਹਰ ਦੋਸਤਾਂ ਨਾਲ ਖੇਡੀਏ ਤਾਂ ਅਵਾਰਾਗਰਦ ਕਹਿੰਦੇ ਹਨ। ਅਸੀਂ ਤਾਂ ਬਸ ਇੱਥੇ ਮੰਮੀ ਕਰਕੇ ਹੀ ਚੁੱਪ ਹਾਂ। ਰੂਪੀ ਦੀ ਮੰਮੀ ਜੈਦੀਪ ਨੂੰ ਚੁੱਪ ਕਰਾ ਰਹੀ ਸੀ। ਚੁੱਪ ਕਰ ਜਾ, ਜਵਾਨ ਹੋ ਗਿਆ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਪਿਓ ਦੇ ਸਾਹਮਣੇ ਇਸ ਤਰ੍ਹਾਂ ਬੋਲੇ। ਸਾਰੇ ਮਿਲ ਕੇ ਰੂਪੀ ਨੂੰ ਇਹ ਅਹਿਸਾਸ ਦਿਵਾ ਰਹੇ ਸੀ ਕਿ ਅਸੀਂ ਤੇਰੇ ਦੁਸ਼ਮਣ ਨਹੀਂ ਹਾਂ। ਲੜਾਈਆਂ ਝਗੜੇ ਤਾਂ ਹੁੰਦੇ ਹੀ ਰਹਿੰਦੇ ਹਨ। ਦੇਖ, ਤੈਨੂੰ ਤਕਲੀਫ ਹੋਈ ਤਾਂ ਸਾਰੇ ਤੇਰੀ ਚਿੰਤਾ ਵਿੱਚ ਬੈਠ ਗਏ। ਮਾਂ ਨੇ ਰੂਪੀ ਦੇ ਸਿਰ ਤੇ ਹੱਥ ਫੇਰਿਆ, ਕਹਿੰਦੀ, ਸਾਰੇ ਲੜ ਝਗੜ ਕੇ ਇੱਕ ਹੋ ਜਾਂਦੇ ਹਨ। ਤੂੰ ਬੇਕਾਰ ਵਿੱਚ ਹੀ ਗੱਲਾਂ ਨੂੰ ਦਿਲ ਤੇ ਲਾ ਲੈਂਦੀ ਹੈ। ਰੂਪੀ ਨੇ ਕਿਹਾ, ਮੰਮੀ, ਤੈਨੂੰ ਚੰਗਾ ਲੱਗੇ ਜਾਂ ਬੁਰਾ, ਪਰ ਇਹਦੇ ਵਿੱਚ ਗਲਤੀ ਤੇਰੀ ਹੀ ਹੈ। ਤੈਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਪਾਪਾ ਨੇ ਤੇਰੀ ਕਦੇ ਕਦਰ ਨਹੀਂ ਕੀਤੀ, ਪਰ ਮੈਂ ਜਾਣਦੀ ਹਾਂ ਪਾਪਾ ਦੇ ਦਿਲ ਵਿੱਚ ਤੇਰੇ ਲਈ ਕੀ ਹੈ। ਜਦੋਂ ਤੂੰ ਘਰੇ ਨਹੀਂ ਹੁੰਦੀ ਤਾਂ ਉਹ ਤੇਰੇ ਲਈ ਪੁੱਛਦੇ ਹਨ, ਤੇਰੇ ਕੰਮਾਂ ਦੀ ਸਲਾਹੁਤ ਅੱਖਾਂ ਨਾਲ ਹੀ ਕਰਦੇ ਹਨ, ਪਰ ਉਸਨੂੰ ਕਹਿਣਾ ਨਹੀਂ ਆਉਂਦਾ। ਪਰ ਉਸ ਦੀਆਂ ਤਕਲੀਫਾਂ ਦੇਣ ਵਾਲੀਆਂ ਗੱਲਾਂ ਕਰਕੇ ਤੇਰਾ ਧਿਆਨ ਨਹੀਂ ਜਾਂਦਾ। ਇਸ ਲਈ ਪਾਪਾ ਤੇ ਗੁੱਸਾ ਆਉਣ ਕਰਕੇ ਤੂੰ ਬੱਚਿਆਂ ਦੇ ਸਾਹਮਣੇ ਪਾਪਾ ਦੀਆਂ ਕਮਜ਼ੋਰੀਆਂ ਗਿਣਾਉਂਦੀ ਹੈ ਤੇ ਫਿਰ ਬੱਚੇ ਪਾਪਾ ਦੀ ਪਿੱਠ ਪਿੱਛੇ ਉਸਨੂੰ ਬੁਰਾ ਭਲਾ ਕਹਿੰਦੇ ਹਨ। ਰੂਪੀ ਬੋਲ ਰਹੀ ਸੀ ਤੇ ਉਸਦੀ ਮੰਮੀ ਚੁੱਪ ਕਰਕੇ ਸੁਣੀ ਜਾ ਰਹੀ ਸੀ। ਰੂਪੀ ਦਾ ਪਾਪਾ ਵੀ ਰੂਪੀ ਦੀ ਹਾਲਤ ਦੇਖ ਕੇ ਘਬਰਾ ਗਿਆ ਸੀ। ਜਦੋਂ ਗੁੱਸਾ ਠੰਡਾ ਹੋ ਜਾਂਦਾ ਹੈ ਤਾਂ ਉਹ ਇੱਕਦਮ ਬਦਲ ਜਾਂਦਾ ਹੈ। ਉਸਨੂੰ ਬੀਵੀ ਬੱਚਿਆਂ ਤੇ ਲਾਡ ਪਿਆਰ ਆਉਣ ਲੱਗ ਜਾਂਦਾ ਹੈ। ਅੱਜ ਵੀ ਉਸੇ ਤਰ੍ਹਾਂ ਹੀ ਹੋਇਆ। ਉਹ ਟੁੱਟਿਆ ਹੋਇਆ ਸੀਡੀ ਪਲੇਅਰ ਚੁੱਕ ਕੇ ਗੱਡੀ ਵਿੱਚ ਰੱਖਣ ਲੱਗ ਪਿਆ। ਰੂਪੀ ਪਈ ਵੇਖ ਰਹੀ ਸੀ ਕਿ ਪਾਪਾ ਹੁਣ ਬਾਜ਼ਾਰ ਜਾ ਕੇ ਨਵਾਂ ਸਮਾਨ ਲਿਆਉਣਗੇ, ਖਾਣ ਪੀਣ ਨੂੰ ਵੀ ਚੀਜ਼ਾਂ ਲਿਆਉਣਗੇ, ਫਿਰ ਪਿਆਰ ਨਾਲ ਸਮਝਾਉਣਗੇ, ਬੇਟਾ ਤੁਸੀਂ ਪੜ੍ਹਨ ਵੱਲ ਧਿਆਨ ਦਿਓ, ਮੈਂ ਤਾਂ ਚਾਹੁੰਦਾ ਹਾਂ ਕਿ ਤੁਸੀਂ ਖਾਓ ਪੀਓ, ਹੱਸੋ ਖੇਡੋ। ਪਾਪਾ ਖੁਸ਼ ਹੋਣਗੇ ਤੇ ਸਾਰਿਆਂ ਨਾਲ ਬੈਠ ਕੇ ਗੱਲਾਂ ਕਰਨਗੇ। ਫਿਰ ਉਸੇ ਤਰ੍ਹਾਂ ਹੀ ਤਮਾਸ਼ਾ ਸ਼ੁਰੂ ਹੋ ਜਾਵੇਗਾ। ਰੂਪੀ ਦਾ ਕਾਲਜ ਜਾਣਾ ਵੀ ਬੰਦ ਹੋ ਗਿਆ ਸੀ। ਕਾਲਜ ਜਾਣ ਤੋਂ ਬਾਅਦ ਉਸ ਦਾ ਮਨ ਹਮੇਸ਼ਾ ਦੀ ਤਰ੍ਹਾਂ ਧੜਕਦਾ ਰਹਿੰਦਾ ਕਿ ਕਿਤੇ ਫੇਰ ਦੋਵੇਂ ਭਰਾਵਾਂ ਅਤੇ ਮੰਮੀ ਪਾਪਾ ਵਿੱਚ ਝਗੜਾ ਨਾ ਹੋ ਗਿਆ ਹੋਵੇ, ਕਿਤੇ ਭੂਆ ਜਾਂ ਮਾਸੀ ਲੜ ਕੇ ਨਾ ਆ ਗਈਆਂ ਹੋਣ। ਬਸ ਇਹਨਾਂ ਗੱਲਾਂ ਕਰਕੇ ਉਸਨੂੰ ਬੰਦਿਆਂ ਤੋਂ ਨਫ਼ਰਤ ਸੀ, ਜਿਸ ਵਿੱਚ ਉਸਦੇ ਭਰਾ, ਪਿਓ, ਮਾਸੜ ਤੇ ਫੁੱਫੜ ਵੀ ਸ਼ਾਮਲ ਸਨ। ਸਾਰੇ ਬੰਦੇ ਉਸਨੂੰ ਜਲਾਦ ਲੱਗਦੇ, ਜੋ ਸਿਰਫ ਔਰਤਾਂ ਤੇ ਆਪਣਾ ਹੱਕ ਜਤਾ ਕੇ ਉਹਨਾਂ ਨੂੰ ਨੀਵਾਂ ਦਿਖਾਉਂਦੇ। ਉਹਨਾਂ ਤੋਂ ਬਚਣ ਲਈ ਉਹ ਸਿਰਫ ਇੰਨਾ ਹੀ ਕਰ ਸਕਦੀ ਸੀ ਕਿ ਬੰਦਿਆਂ ਦੇ ਪਰਛਾਵੇਂ ਤੋਂ ਦੂਰ ਹੀ ਰਹੇ। ਅੱਜ ਉਸਦੇ ਭਰਾ ਵਧੀਆ ਨੌਕਰੀ ਤੇ ਸੀ ਤੇ ਪਰਿਵਾਰ ਵਾਲੇ ਬਣ ਗਏ। ਬਸ ਇੱਕ ਰੂਪੀ ਹੀ ਸੀ ਜਿਸ ਲਈ ਇਹ ਸਭ ਕੁਝ ਬੇਕਾਰ ਹੋ ਗਿਆ। ਅੱਜ ਇੱਕ ਰਿਸ਼ਤਾ ਫਿਰ ਹੱਥ ਆਇਆ ਤੇ ਰੂਪੀ ਨੇ ਫਿਰ ਇਨਕਾਰ ਕਰ ਦਿੱਤਾ। ਇਸ ਵਾਰ ਰੂਪੀ ਦੇ ਪਾਪਾ ਨੂੰ ਤਾਂ ਗੁੱਸਾ ਤਾਂ ਬਹੁਤ ਆਇਆ, ਪਰ ਫਿਰ ਵੀ ਉਹ ਖੁਦ ਤੇ ਕਾਬੂ ਕਰਕੇ ਰੂਪੀ ਨੂੰ ਸਮਝਾਉਣ ਲੱਗੇ, ਬੇਟਾ ਇਹ ਕੀ ਨਾਦਾਨੀ ਹੈ, ਤੇਰੀ ਐਨੀ ਉਮਰ ਹੋਣ ਦੇ ਬਾਵਜੂਦ ਵੀ ਰਿਸ਼ਤਾ ਆਇਆ ਹੈ, ਹੁਣ ਕਿਤੇ ਨਾ ਕਿਤੇ ਤਾਂ ਸਮਝੌਤਾ ਕਰਨਾ ਹੀ ਪਵੇਗਾ।
ਖੁਸ਼ੀਆਂ ਦਰਵਾਜ਼ੇ 'ਤੇ ਖੜ੍ਹੀਆਂ ਨੇ, ਫਿਰ ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ? ਜਾਂ ਤਾਂ ਤੂੰ ਮੈਨੂੰ ਇਹ ਗੱਲ ਸਪਸ਼ਟ ਕਰਕੇ ਸਮਝਾ, ਨਹੀਂ ਤਾਂ ਮੈਂ ਆਪਣੇ ਹਿਸਾਬ ਨਾਲ ਜੋ ਵੀ ਕਰਨਾ ਹੈ ਉਹ ਕਰ ਦਿਆਂਗਾ। ਕੁਝ ਸਮਾਂ ਤਾਂ ਰੂਪੀ ਸਿਰ ਝੁਕਾ ਕੇ ਖੜ੍ਹੀ ਰਹੀ, ਫਿਰ ਹਿੰਮਤ ਕਰਕੇ ਉਸਨੇ ਕਿਹਾ, ਤੁਸੀਂ ਮੇਰੇ ਤੋਂ ਜਵਾਬ ਮੰਗ ਰਹੇ ਹੋ ਤਾਂ ਸੁਣੋ ਪਾਪਾ, ਮੈਂ ਹਾਰ ਗਈ ਹਾਂ ਖੁਦ ਨਾਲ ਲੜਦੇ ਲੜਦੇ। ਬਹੁਤ ਸੋਚਣ ਤੋਂ ਬਾਅਦ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਮੈਂ ਮੰਮੀ ਵਰਗੀ ਹਿੰਮਤ ਤੇ ਉਹਨਾਂ ਵਰਗਾ ਸਬਰ ਨਹੀਂ ਕਰ ਸਕਦੀ। ਮੈਂ ਨਹੀਂ ਚਾਹੁੰਦੀ ਜੋ ਮੇਰੇ ਪਾਪਾ ਵੱਲੋਂ ਵਿਹਾਰ ਮੇਰੀ ਮੰਮੀ ਨਾਲ ਕੀਤਾ ਗਿਆ ਹੈ, ਉਹੀ ਵਿਹਾਰ ਕੋਈ ਮੇਰੇ ਨਾਲ ਵੀ ਕਰੇ। ਇੱਕ ਔਰਤ ਹੋਣ ਦੇ ਨਾਤੇ ਮੈਂ ਉਸ ਔਰਤ ਦਾ ਦੁੱਖ ਮਹਿਸੂਸ ਕਰ ਸਕਦੀ ਹਾਂ ਜੋ ਮੇਰੀ ਮਾਂ ਨੇ ਸਹਿਆ ਹੈ। ਹੋ ਸਕਦਾ ਹੈ ਵਿਆਹ ਤੋਂ ਪਿੱਛੋਂ ਇਹ ਸਭ ਕੁਝ ਮੈਂ ਵੀ ਸਹਿ ਲਵਾਂ, ਪਰ ਮੈਂ ਇਤਿਹਾਸ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦੀ, ਕਿਉਂਕਿ ਮੰਮੀ ਤੇ ਤੁਹਾਡੇ ਵਿੱਚ ਹੋਣ ਵਾਲੇ ਝਗੜੇ ਨੇ ਮੈਨੂੰ ਅੰਦਰੋਂ ਅੰਦਰ ਹੀ ਖੋਖਲਾ ਕਰ ਦਿੱਤਾ ਹੈ। ਮੈਨੂੰ ਨਹੀਂ ਲੱਗਦਾ ਕਿ ਮੈਂ ਹੁਣ ਕਿਸੇ ਪਰਿਵਾਰ ਦਾ ਹਿੱਸਾ ਬਣਨ ਦੇ ਲਾਇਕ ਹਾਂ। ਅਣਜਾਣਾ ਜਿਹਾ ਡਰ ਮੈਨੂੰ ਹਰ ਇੱਕ ਖੁਸ਼ੀ ਤੋਂ ਦੂਰ ਹੀ ਰੱਖੂਗਾ। ਇਸ ਕਰਕੇ ਮੈਨੂੰ ਮਾਫ਼ ਕਰ ਦਿਓ, ਰਿਸ਼ਤੇ ਲਈ ਮਨ੍ਹਾ ਕਰ ਦਿਓ। ਇੰਨਾ ਕਹਿ ਕੇ ਉਹ ਦੋਵੇਂ ਹੱਥ ਮੂੰਹ 'ਤੇ ਰੱਖ ਕੇ ਉੱਚੀ-ਉੱਚੀ ਰੋਣ ਲੱਗ ਗਈ ਤੇ ਕਮਰੇ ਵਿੱਚ ਚਲੀ ਗਈ। ਰੂਪੀ ਦੀਆਂ ਗੱਲਾਂ ਸੁਣ ਕੇ ਉਸਦੇ ਪਾਪਾ ਸੁੰਨ ਜਿਹਾ ਹੋ ਗਏ। ਉਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਘਰ ਵਿੱਚ ਹੋਣ ਵਾਲੇ ਝਗੜਿਆਂ ਦਾ ਉਹਨਾਂ ਦੀ ਧੀ ਦੀ ਜ਼ਿੰਦਗੀ 'ਤੇ ਇੰਨਾ ਡੂੰਘਾ ਅਸਰ ਪਵੇਗਾ। ਉਸ ਦੀ ਜ਼ਿੰਦਗੀ ਦੀਆਂ ਖੁਸ਼ੀਆਂ ਹੀ ਖਤਮ ਹੋ ਜਾਣਗੀਆਂ ਤੇ ਉਹ ਜ਼ਿੰਦਗੀ ਦੇ ਕਟਹਿਰੇ ਵਿੱਚ ਇੱਕ ਅਪਰਾਧੀ ਬਣ ਕੇ ਸਿਰ ਝੁਕਾ ਕੇ ਖੜ੍ਹਾ ਹੋਇਆ ਸੀ, ਪਰ ਉਸ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਹੁਣ ਉਹ ਰੂਪੀ ਨੂੰ ਕੁਝ ਸਮਝਾ ਸਕੇ। ਸੋ ਦੋਸਤੋ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਆਪਣੇ ਬੱਚਿਆਂ ਦੇ ਸਾਹਮਣੇ ਕਦੇ ਵੀ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਬੱਚਿਆਂ ਦੇ ਕੋਮਲ ਦਿਲਾਂ ਉੱਤੇ ਬਹੁਤ ਡੂੰਘਾ ਅਸਰ ਪੈ ਜਾਂਦਾ ਹੈ। ਸਾਨੂੰ ਹਰ ਇੱਕ ਗੱਲ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਤੁਸੀਂ ਇਸ ਕਹਾਣੀ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਿਆ ਹੋਵੇਗਾ ਅਤੇ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਅਤੇ ਦੋਸਤੋ, ਇੱਕ ਬੇਨਤੀ ਹੋਰ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਦਿਲਚਸਪ ਪਰਿਵਾਰਕ ਸਿੱਖਿਆਦਾਇਕ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।